ਡਾਕਟਰ ਵਰਿੰਦਰ ਮੋਹਨ ਅਤੇ ਡਾਕਟਰ ਤਕਦੀਰ ਦੇ ਪਰਿਵਾਰ ਵੱਲੋਂ ਸਾਈਂ ਬਾਬਾ ਦਾ ਜਨਮ ਉਤਸਵ ਧੂਮ-ਧਾਮ ਨਾਲ ਮਨਾਇਆ ਗਿਆ ਸਮਾਗਮ ਵਿੱਚ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਰਮਨ ਬਹਿਲੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ ਇਸ ਮੌਕੇ ਭਜਨ ਸੰਧਿਆ ਕਰਵਾਈ ਗਈ ਜਿਸ ਵਿੱਚ ਸਾਈਂ ਭਗਤਾਂ ਵੱਲੋਂ ਗਾਏ ਗਏ ਸਾਈਂ ਭਜਨਾਂ ਦਾ ਸੰਗਤ ਨੇ ਖੂਬ ਆਨੰਦ ਮਾਣਿਆ ਸਾਰਿਆਂ ਨੂੰ ਜੀ ਸਾਰਿਆਂ ਨੂੰ ਅ ਬਾਬਾ ਜੀ ਦਾ 100 ਸੈਨੀਟਰੀ ਬਰਥਡੇ ਮਨਾਇਆ ਜਾ ਰਿਹਾ ਤੇ ਉਹਦੇ ਵਾਸਤੇ ਆਪਾਂ ਖੁਸ਼ਕਿਸਮਤ ਹਾਂ ਕਿ ਸਾਡਾ ਘਰ ਚੁਣਿਆ ਗਿਆ ਔਰ ਬਾਬਾ ਜੀ ਸਾਡੇ ਘਰ ਆਏ ਬਹੁਤ ਬਹੁਤ ਖੁਸ਼ੀ ਐ ਸੀ ਦੀ ਤੇ ਸਾਰਿਆਂ ਦਾ ਧੰਨਵਾਦ ਆ ਜਿਹੜੇ ਇੱਥੇ ਗਿਜ਼ਲ ਕੀਤੇ ਸਾਡੇ ਕੋਲ ਸਾਈ ਪਗ ਉਹਨਾਂ ਦਾ ਬਹੁਤ ਧੰਨਵਾਦ ਬਾਬਾ ਜੀ ਦੇ ਬਰਥਡੇ ਉੱਤੇ ਬਹੁਤ ਸੰਧਿਆ ਕਰਾਈ ਗਈ ਆ ਔਰ ਬਾਬਾ ਜੀ ਦੇ ਬਰਥਡੇ ਤੇ ਕੇਕ ਕੱਟ ਕੇ ਬਹੁਤ ਖੁਸ਼ੀ ਨਾਲ ਮਨਾਇਆ ਦੇ ਗੁਰਦਾਸਪੁਰ ਤੋਂ ਸਾਈ ਭਗਤ ਆਇਆ ਜਿੱਦਣ ਨਗਰ ਪਠਾਨਕੋਟ ਔਰ ਅੰਮ੍ਰਿਤਸਰ ਬਟਾਲਾ ਆਸਟ ਇਹ ਸਾਰੇ ਲੋਕਾਂ ਦਾ ਭਲਾ ਕਰਨਾ ਚਾਹੀਦਾ ਸਾਰਿਆਂ ਨਾਲ ਪਿਆਰ ਨਾਲ ਰਹਿਣਾ ਚਾਹੀਦਾ ਔਰ ਸਾਰਿਆਂ ਨੂੰ ਸਰਵ ਕਰਨਾ ਚਾਹੀਦਾ 3 ਨਵੰਬਰ ਨੂੰ ਅ ਗੋਲਡਨ ਡਰੋਪ ਹੋਜੀ ਜੂਰਸ ਵੱਲੋਂ ਵਿਕਲਾਂਗ ਲੋਕਾਂ ਦੇ ਲਈ ਕੈਂਪ ਲਾਇਆ ਜਾ ਰਿਹਾ ਜਿਹਦੇ ਵਿੱਚ ਨਾਲ ਨੂੰ ਗੁਫਤ ਅੰਗ ਵੱਡੇ ਜਾਣਗੇ ਤੇ ਸਾਰਿਆਂ ਨੂੰ ਇਹ ਸੁਨੇਹਾ ਹੈ ਕਿ ਉੱਥੇ ਆ ਕੇ ਵੱਧ ਵੱਧ ਲਾਭ ਲੈ 14 ਤੋਂ ਰਜਿਸਟ੍ਰੇਸ਼ਨ ਮੈਰਾ ਬੜਾ ਸੁਭਾਗਿਆ ਕਿ ਅੱਜ ਡਾਕਟਰ ਵਰਿੰਦਰ ਮੋਨ ਜੀ ਔਰ ਉਹਨਾਂ ਦੇ ਧਰਮ ਪਤਨੀ ਡਾਕਟਰ ਤਕਦੀਰ ਜੀ ਉਹਨਾਂ ਦੇ ਸਾਰਾ ਪਰਿਵਾਰ ਉਹਨਾਂ ਦੇ ਪਿਤਾ ਜੀ ਇੱਥੇ ਨੇ ਅੱਜ ਸਾਈਂ ਬਾਬਾ ਜੀ ਦਾ ਜਿਹੜਾ ਸੈਂਚਰੀ ਸੈਲੀਬ੍ਰੇਸ਼ਨ ਆ ਉਹਨਾਂ ਦੇ ਜਨਮ ਦਿਨ ਦੀ ਉਹ ਸ਼ੁਰੂ ਹੋ ਗਈ ਆ ਔਰ ਉਸ ਸੰਦਰਭ ਦੇ ਵਿੱਚ ਇੱਕ ਬਹੁਤ ਖੂਬਸੂਰਤ ਕੀਰਤਨ ਜਿਹੜਾ ਸਮਰਪਿਤ ਕੀਤਾ ਸਾਈਂ ਬਾਬਾ ਜੀ ਦੇ ਚਰਨਾਂ ਦੇ ਵਿੱਚ ਉਹ ਸਾਰਿਆਂ ਨੇ ਮਿਲ ਕੇ ਉਹਦਾ ਯੋਜਨ ਕੀਤਾ ਔਰ ਮੈਂ ਇਸ ਗੱਲ ਲਈ ਡਾਕਟਰ ਵਿੰਦਰ ਮੋਹਨ ਜੀ ਨੂੰ ਔਰ ਉਹਨਾਂ ਦੇ ਮੈਡਮ ਡਾਕਟਰ ਤਕਦੀਰ ਜੀ ਔਰ ਗਗਨ ਜੀ ਇਹਨਾਂ ਸਾਰਿਆਂ ਨੂੰ ਇਸ ਗੱਲ ਦੀ ਮੁਬਾਰਕ ਦਿਨਾ ਕਿ ਉਹਨਾਂ ਦਾ ਜਨਮ ਦਿਨ ਅੱਜ ਉਹ ਸਮਾਜਿਕ ਤੌਰ ਦੇ ਉੱਪਰ ਮਨਾਇਆ ਜਾ ਰਿਹਾ ਔਰ ਸਾਨੂੰ ਸਾਰਿਆਂ ਨੂੰ ਮੌਕਾ ਦਿੱਤਾ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ ਲਈ ਉਹਦੇ ਵਾਸਤੇ ਤੁਹਾਡਾ ਡਾਕਟਰ ਸਾਹਿਬ ਧੰਨਵਾਦ ਪਰ ਪ੍ਰਮੇਸ਼ਵਰ ਕਿਰਪਾ ਕਰੇ ਮੈਂ ਦੇਖ ਰਿਹਾ ਸੀਗਾ ਉਹਨਾਂ ਦੇ ਮੋਟਰ ਤੇ ਵੀ ਇਹ ਲਿਖਿਆ ਕਿ ਸਾਡੇ ਸਾਰਿਆਂ ਦਾ ਹੀ ਜ਼ਿੰਮੇਵਾਰੀ ਪੈ ਜਾਂਦੀ ਆ ਕਿ ਅਸੀਂ ਇੱਕ ਦੂਸਰੇ ਨਾਲ ਸੱਦ ਭਾਵਨਾ ਪਿਆਰ ਆਪਸੀ ਭਾਈਚਾਰਾ ਔਰ ਦੂਸਰੀ ਉਹਨਾਂ ਨੇ ਕਿਹਾ ਸਰਵਿਸ ਟੂ ਹਿਮਨਿਟੀ ਔਰ ਜਨਾਂ ਚਰ ਤੱਕ ਆਪਾਂ ਉਹ ਸਰਵਿਸ ਟੂ ਹਿਮਨਿਟੀ ਦੀ ਉਹ ਆਦਤ ਆਪਣੀ ਜ਼ਿੰਦਗੀ ਦੇ ਵਿੱਚ ਨਹੀਂ ਅਪਣਾਉਂਦੇ ਉੰਨਾ ਚਿਰ ਤੱਕ ਨਾ ਤੇ ਸਾਡੀਆਂ ਜ਼ਿੰਦਗੀਆਂ ਸੁਖਰੇਣੀ ਹੋ ਸਕਦੀਆਂ ਨਾ ਹੀ ਇੱਕ ਚੰਗੇ ਸਭਾਜ ਦੀ ਸਿਰਜਣਾ ਹੋ ਸਕਦੀ ਆ ਸੋ ਇਹ ਜਿਹੜੇ ਇਹੋ ਜਿਹੇ ਸੈਲੀਬ੍ਰੇਸ਼ਨਸ ਨੇ ਸਾਈਂ ਬਾਬਾ ਜੀ ਦੀਆਂ ਉਹ ਸਿਰਫ ਸ਼ਹਿਰ ਦੇ ਨਹੀਂ ਇਲਾਕੇ ਦੇ ਹਰ ਕੋਨੇ ਦੇ ਵਿੱਚ ਇਹਨੂੰ ਵੱਧ ਚੜ ਕੇ ਮਨਾਉਣਾ ਚਾਹੀਦਾ ਕਿਉਂਕਿ ਉਹ ਇੱਕ ਐਸੀ ਮੈਂ ਕਹੂੰਗਾ ਇੱਕ ਐਸੇ ਸੰਤ ਸਨ ਜਿਨ੍ਹਾਂ ਨੇ ਬਹੁਤ ਕੇਵਲ ਸਾਡੇ ਮੁਲਕ ਨੂੰ ਨਹੀਂ ਪਰ ਸਾਰੀ ਦੁਨੀਆ ਨੂੰ ਇੱਕ ਬਹੁਤ ਵਧੀਆ ਮੈਸੇਜ ਦਿੱਤਾ ਸਾਡੀ ਸਾਰਿਆਂ ਦੀ ਸਰਦਾ ਆਸਤਾ ਉਹਨਾਂ ਦੇ ਨਾਲ ਆ ਔਰ ਉਹ ਆਪ ਮੈਂ ਸਮਝਦਾ ਵੀ ਜਾਣੀ ਜਾਣ ਨੇ ਔਰ ਉਹ ਹਰ ਉਸ ਭਗਤ ਦਾ ਆਪ ਖਿਆਲ ਰੱਖਦੇ ਨੇ ਕਿ ਉਸ ਭਗਤ ਨੂੰ ਕੀ ਤੇ ਕਿੱਥੇ ਕੇਵੇ ਜਰੂਰਤ ਆ ਸੋ ਅੱਜ ਸਾਨੂੰ ਖੁਸ਼ੀ ਆ ਡਾਕਟਰ ਵਿੰਦਰ ਮੋਹਨ ਜੀ ਦੇ ਔਰ ਡਾਕਟਰ ਤਰਦੀ ਜੀ ਦੇ ਘਰ ਤੇ ਆ ਕੇ ਤੇ ਆਪ ਬਹੁਤ ਇੱਕ ਟੈਲੈਂਟਡ ਕਪਲ ਆ ਸੋ ਬਾਬਾਈ ਦੀ ਕਿਰਪਾ ਵੀ ਇਹਨਾਂ ਤੇ ਇੰਨੀ ਜ਼ਿਆਦਾ ਕਿ ਇਹਨਾਂ ਨੂੰ ਜਿਹੜੀ ਹਰ ਚੀਜ਼ ਜਿਹੜੀ ਆ ਉਹ ਮਿਲ ਰਹੀ ਆ ਸੋ ਬਹੁਤ ਨਾ ਕਹਿਣਾ ਹੋਇਆ ਇੱਕ ਵਾਰੀ ਫੇਰ ਸਾਰਿਆਂ ਨੂੰ ਸ਼ੁਭ ਕਾਮਨਾਵਾਂ ਤੇ ਮੁਬਾਰਕਾਂ ਉਹਨਾਂ ਦਾ ਆਸ਼ੀਰਵਾਦ ਉਹਨਾਂ ਦੀ ਮਿਹਰ ਉਹਨਾਂ ਦੀ ਕਿਰਪਾ ਸਾਰਿਆਂ ਤੇ ਬੜੀ ਰਵੇ ਪਰਮੇਸ਼ਵਰ ਮਿਹਰ ਤੇ ਕਿਰਪਾ ਭਰਿਆ ਹੱਥ ਰੱਖੇ